ਮੇਰਾ ਨਾਮ ਕਮਲਜੀਤ ਕੋਹੜਾ ਜੀ ਹਾਂ ਤੁਹਾਡੇ ਹਸਬੰਡ ਦਾ ਕੀ ਨਾਮ ਹੈ ਹਰਵਿੰਦਰ ਸਿੰਘ ਬਰਾੜ ਜੀ ਜਿਹੜੇ ਫੈਰ ਕਰਦੇ ਨਜ਼ਰ ਆ ਰਹੇ ਹਾਂ ਹਾਂਜੀ ਸਰ ਅੱਜ ਤੱਕ ਸੁਣਿਆ ਜਾ ਰਿਹਾ ਹੈ ਸਾਰਾ ਦਿਖਾਇਆ ਵੀ ਉਹਨਾਂ ਵੱਲ ਦਾ ਹੀ ਜਾ ਰਿਹਾ ਹੈ ਜੀ ਸਾਡਾ ਪੱਖ ਸੋਈ ਸੁਰਨ ਨਹੀਂ ਆਉਂਦਾ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਰ ਲੋ ਤੇ ਮੈਂ ਤੁਹਾਨੂੰ ਇਹ ਦੱਸਦੀ ਆ ਵੀ ਮੈਨੂੰ ਮਿਲਦਾ ਇਹ ਤਾਂ ਦੱਸਣ ਦੀ ਲੋੜ ਨਹੀਂ ਜੀ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜਾ ਛੋਟਾ ਜਿਹਾ ਮਸਲਾ ਸੀਗਾ ਉਹਨੂੰ ਕਿਵੇਂ ਪੰਜਾਬ ਦੇ ਲੈਵਲ ਤੇ ਕਰ ਪੰਚਾ ਦਿੱਤਾ ਗਿਆ ਹੈ ਕਉਈ ਐਡਾ ਵੱਡਾ ਮਸਲਾ ਨਹੀਂ ਸੀਗਾ ਜਿਹੜਾ ਉਹ ਘਰੇ ਬੈਠ ਕੇ ਹੀ ਸੁਲਝਾਇਆ ਜਾ ਸਕਦਾ ਸੀਗਾ ਜਿਹੜਾ ਕਲਦੀਪ ਸਰਪੰਚ ਹੈ ਜਦੋਂ ਉਹ ਸਾਡੇ ਘਰੇ 70 ਤੋਂ 80 ਬੰਦੇ ਲੈ ਕੇ ਕੱਲੀਆਂ ਬੁੜੀਆਂ ਦੇ ਕੋਲੇ ਉਹ ਲੈ ਕੇ ਆ ਗਏ ਆ ਲਲਕਰੇ ਮਾਰ ਰਹੇ ਆ ਉਹ ਸਾਰਾ ਕੁਝ ਕਰ ਰਹੇ ਆ ਤੇ ਅਸੀਂ ਆਪਦੇ ਸੈਲਫ ਡਿਫੈਂਸ ਵਾਸਤੇ ਜੋ ਵੀ ਕੁਝ ਕਰ ਰਹੇ ਆ ਤੇ ਸਾਡੇ ਸਾਰਾ ਉਹ ਸਾਤੇ ਇਹਦੇ ਪਾਇਆ ਜਾ ਰਹੇ ਆ ਮੈਨੂੰ ਇਹ ਕਹਿਣਾ ਚਾਹੀਦੀ ਹੈ ਵੀ ਜੇ ਇਹੀ ਸਾਡੇ ਨਾਲ ਜੋ ਕੁਝ ਵੀ ਇਹ ਸਾਡੇ ਨਾਲ ਹੋ ਰਿਹਾ ਹੈ ਜੇ ਕਿਤੇ ਤੁਹਾਡੇ ਨਾਲ ਹੋ ਰਿਹਾ ਹੋਵੇ ਫਿਰ ਜੀ ਫਿਰ ਤੁਸੀਂ ਇਹਦੇ ਬਾਰੇ ਕੀ ਆਖੋਗੇ ਜੇ ਇਹੀ ਕੰਮ ਜੇ ਹੀ ਸਾਰਾ ਕੁਝ ਤੁਹਾਡੇ ਘਰੇ ਤੁਹਾਡੀਆਂ ਉਹ ਬੇਟੀਆਂ ਨਾਲ ਹੋਵੇ ਤੁਹਾਡੇ ਘਰੇ ਇੰਨੇ ਨੇ ਬੰਦੇ ਵੱਢ ਜਾਣ ਤਾਂ ਤੁਹਾਡੇ ਤੁਸੀਂ ਇਹਦੇ ਤੇ ਕੀ ਕਰੋਗੇ ਤੁਹਾਡਾ ਐਕਸ਼ਨ ਕੀ ਹੋਵੇਗਾ ਇਹਦੇ ਤੇ ਮੈਂ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਚਾਹੁੰਦੀ ਆ ਇਹ ਸਿਰਫ ਕੱਲਾ ਇਹ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਬੱਚੇ ਉਹਨਾਂ ਦੀ ਇਹ ਉਹਨਾਂ ਦਾ ਉਹ ਕਿਉਂ ਸੀ ਇਨਸਾਨ ਨਹੀਂ ਹੈ ਸਾਨੂੰ ਤਣਾਟ ਦੱਸਿਆ ਜਾ ਰਿਹਾ ਸਾਨੂੰ ਬਹੁਤ ਕੁਝ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਅਸੀਂ ਅਸੀਂ ਵੀ ਜ਼ਮੀਨਾਂ ਚਾਹੇ ਤਾਂ ਨੇ ਜੇ ਇਹ ਤਾਂ ਮਤਲਬ ਇਹ ਤਾਂ ਨਹੀਂ ਵੀ ਸਾਡੀ ਕੋਈ ਇੱਜ਼ਤ ਨਹੀਂ ਗਈ ਸਾਡੇ ਤੇ ਕਿੰਨਾ ਕੁਝ ਛਾਲਿਆ ਜਾ ਰਿਹਾ ਵੀ ਇਹ ਐਮਐਲਏ ਨਾਲ ਮਿਲੇ ਵੀ ਐਮਐਲਏ ਤਾਂ ਉਹਨਾਂ ਨਾਲ ਮਿਲਿਆ ਹੋਇਆ ਉਹ ਖੁਦ ਆਪ ਦੀ ਇੰਟਰਵਿਊ ਵਿੱਚ ਦੱਸ ਰਹੇ ਨੇ ਵੀ ਮੈਂ ਜੋ ਵੀ ਮੇਰੀ ਉਹ ਪਾਰਟੀ ਚ ਹੈ ਅਸੀਂ ਤਾਂ ਉਸ ਪਾਰਟੀ ਨਾਲ ਕੋਈ ਸਾਡਾ ਸਬੰਧ ਹੀ ਨਹੀਂਗਾ ਜੇ ਸਾਡਾ ਉਹਨਾਂ ਨਾਲ ਸਬੰਧ ਹੁੰਦਾ ਤੇ ਅੱਜ ਅਸੀਂ ਸਾਡੇ ਤੇ ਪਰਚੇ ਨਹੀਂ ਪਾਏ ਜਾ ਸਕਦੇ ਸੀਗੇ ਅੱਜ ਸਾਨੂੰ ਆਪਦਾ ਘਰ ਛੱਡ ਕੇ ਭੱਜਣਾ ਨਹੀਂ ਸੀ ਪੈ ਰਿਹਾ ਵੀਰ ਜੀ ਜੋ ਕੁਝ ਵੀ ਹੋ ਰਿਹਾ ਹੈ ਸਾਰਾ ਪ੍ਰਸ਼ਾਸਨ ਉਹਨਾਂ ਦੇ ਹੀ ਐਮਐਲਏ ਅਮੋਲਕ ਸਿੰਘ ਦੇ ਕਹਨੇ ਤੇ ਹੀ ਚੱਲ ਰਿਹਾ ਹੈ ਆ ਜੇਕਰ ਗੱਲ ਕੀਤੀ ਜਾਵੇ ਜਿਹੜੇ ਅ ਅਮੋਲਕ ਸਿੰਘ ਹੈ ਜੀ ਉਹਨਾਂ ਦਾ ਤੁਹਾਡੇ ਦੇ ਨਾਲ ਹੀ ਰਲਣਾ ਦੇ ਕੀਤੇ ਜਾ ਰਹੇ ਸੀਗੇ ਕਿ ਜਿਹੜਾ ਵਿਧਾਇਕ ਆ ਆ ਪੱਪੂ ਸਿੰਘ ਦੀ ਹੀ ਸੈਟ ਲੈ ਰਿਹਾ ਜੀ ਤੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹਨਾਂ ਵੱਲੋਂ ਪਰਚੇ ਕਰਵਾਏ ਜਾ ਰਹੇ ਜੀ ਸਰ ਇਸ ਅਸੀਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਆਂ ਮੈਂ ਆਪ ਵੀ ਅ ਇਸਟੇਅਰ ਪਰਸਨ ਹੈਗੀ ਆ ਕਾਂਗਰਸ ਪਾਰਟੀ ਦੀ ਪਰ ਸਾਡਾ ਉਹਨਾਂ ਨਾਲ ਕੀ ਜ਼ਬੰਦ ਹੋ ਸਕਦਾ ਸਰ ਅਸੀਂ ਉਹਨਾਂ ਨਾਲ ਸਾਡਾ ਜੇ ਹੁੰਦਾ ਤੇ ਅਸੀਂ ਅੱਜ ਨੂੰ ਆਪਦੇ ਘਰੇ ਬੈਠੇ ਹੁੰਦੇ ਜਿਵੇਂ ਉਹਨਾਂ ਨੇ ਇੰਨਾ ਕੁਝ ਕਰਕੇ ਸਾਡੇ ਘਰੇ 70 70 ਬੰਦੇ ਅਸੀਂ ਅਸੀਂ ਬੰਦੇ ਜਦੋਂ ਲਿਆ ਕੇ ਬਾੜ ਤੇ ਉਹ ਆਪਦੇ ਘਰੇ ਆਰਾਮ ਨਾਲ ਜਾ ਕੇ ਬੈਠ ਗਏ ਤੇ ਅਸੀਂ ਵੀ ਬੈਠੇ ਹੁੰਦੇ ਅਸੀਂ ਕਿਉਂ ਭੱਜ ਰਹੇ ਹੁੰਗੇ ਇਹ ਤਾਂ ਫਿਰ ਮਸਲਾ ਸੀਗਾ ਜੀ ਇਹ ਥੋੜਾ ਜਿਹਾ ਨਾਲੀ ਦਾ ਜੇ ਉਹ ਥੜਾ ਦੱਸੋਗੇ ਤੇ ਫਿਰ ਕਿ ਐਡਾ ਵੱਡਾ ਮਸਲਾ ਕਿਵੇਂ ਬਣਿਆ ਸਰ ਇਹ ਬਣਾਇਆ ਗਿਆ ਇਹ ਸਿਰਫ ਬਣਾਇਆ ਗਿਆ ਹੈ ਇਹ ਕੋਈ ਐ ਮਸਲਾ ਹੈ ਨਹੀਂ ਸੀਗਾ ਵੀ ਇਹ ਸੁਲਝਾਇਆ ਨਹੀਂ ਸੀ ਜਾ ਸਕਦਾਗਾ ਇਹ ਸਾਰਾ ਇਹਨਾਂ ਨੇ ਸਭ ਤੋਂ ਪਹਿਲਾਂ ਪਲਾਨ ਇਹੀ ਕੀਤਾ ਵੇ ਆ ਵੀ ਇਹਨਾਂ ਨੂੰ ਕਿਵੇਂ ਅਸੀਂ ਪਸਾਉਣਾ ਹੈ ਇਹ ਸਾਰਾ ਕੁਛ ਕੁਲਦੀਪ ਦਾ ਤੇ ਐਮਐਲਏ ਅਮੋਲਕ ਸਿੰਘ ਦਾ ਸਾਰਾ ਕੁਛ ਕੀਤਾ ਕਰਾਇਆ ਪਹਿਲੋਂ ਤੋਂ ਸੂਚੀ ਸਾਜੀ ਸਾਜੀ ਸੀ ਸਾਡੇ ਖਿਲਾਫ ਇਹ ਰਚੀ ਗਈ ਹੈ ਜੀ ਅੱਛਾ ਉਹ ਤੇ ਮੰਗ ਕਰ ਰਿਹਾ ਕਿ ਮੈਨੂੰ ਦੇ ਗਲਾਪੀ ਪੱਟਿਆ ਕਰੋ ਤੁਸੀਂ ਕਹਿੰਦੇ ਹੋ ਕਿ ਮੈਨੂੰ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਹੀ ਹੈ ਸਰ ਇਹ ਸਾਰਾ ਉਹਨਾਂ ਨੇ ਸਿਰਫ ਗੇਮ ਦਿਖਾ ਰਹੇ ਆ ਆਪ ਵੀ ਸਾਨੂੰ ਅਸੀਂ ਜੇ ਕਾਂਗਰਸ ਪਾਰਟੀ ਚ ਹੈ ਤੇ ਇਹ ਸਾਨੂੰ ਇਹ ਨਾ ਬੋਟਾ ਪਾਉਣ ਕਰਕੇ ਕੁਝ ਵੀ ਤੁਸੀਂ ਸਮਝ ਸਕਦੇ ਹੋ ਤੁਸੀਂ ਖੁਦ ਸਿਆਣੇ ਹੋ ਪਰ ਤਰਕਾਰ ਨੂੰ ਤੁਸੀਂ ਤੁਹਾਨੂੰ ਇੰਨਾ ਕੀ ਤਾਂ ਪਤਾ ਹੀ ਹੈ ਵੀ ਕਿਉਂ ਸਾਨੂੰ ਕੋਸਾਇਆ ਜਾ ਰਿਹਾ ਜੇ ਅਸੀਂ ਆਮ ਆਦਮੀ ਪਾਰਟੀ ਚ ਹੁੰਦੇ ਤੇ ਫਿਰ ਅਸੀਂ ਆਦੇ ਕਰੇ ਬੈਠੇ ਹੁੰਦੇ ਭੈਣ ਜੀ ਵੀਰੋ ਸਾਹਮਣੇ ਆਈ ਹੈ ਜਿੱਥੇ ਇੱਕ ਤਰ੍ਹਾਂ ਤਿਆਰ ਲੈ ਕੇ ਪੈਨ ਹੋ ਰਹੀ ਹੈ ਹਾਂਜੀ ਉਹ ਕੀ ਕਾਰਨ ਹੈ ਕਿਉਂ ਮਨਪਈ ਉਹ ਸਰ ਇਹਦਾ ਵੀ ਮੈਨੂੰ ਜਵਾਬ ਦੇਣੀ ਹੈ ਮੈਨੂੰ ਐਂ ਦੱਸੋ ਵੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਉਹ ਚ ਪੁਲਿਸ ਪਾਰਟੀ ਖੁਦ ਇਹ ਆਖ ਰਹੀ ਹੈ ਵੀ ਤੁਸੀਂ ਤੁਹਾਡੇ ਘਰਾਂ ਤੇ ਹਮਲਾ ਹੋ ਰਿਹਾ ਤੁਸੀਂ ਸਾਰਿਆਂ ਨੇ ਇਹ ਗੱਲ ਸੁਣੀ ਹੋਊਗੀ ਤੇ ਫਿਰ ਕੌਣ ਇਨਸਾਨ ਹੈ ਵੀ ਜਿਹੜਾ ਆਖੂਗਾ ਵੀ ਮੇਰੇ ਸਾਰਾ ਪਰਿਵਾਰ ਵਿੱਚੇ ਐਂ ਖਤਮ ਕੀਤਾ ਜਾ ਸਕਦਾ ਹੈ ਤੁਸੀਂ ਇੱਕ ਪਾਸੇ 10 ਬੰਦਿਆਂ ਨੂੰ ਬੁਖਾ ਰਹੇ ਹੋ ਤੇ ਦੂਸਰੇ ਪਾਸੇ 200 300 ਬੰਦਾ ਦਾ ਹਜੂਮ ਹੈ ਉਹ ਜੇ ਉਹਦੇ ਸਾਹਮਣੇ 10 ਬੰਦਿਆਂ ਦੀ ਕੀ ਔਕਾਤ ਹੈ ਕੋਈ ਪੁਲਿਸ ਪਾਲਟੀ ਖੁਦ ਇਹ ਗੱਲਾਂ ਕਹਿ ਰਹੀਏ ਤੁਸੀਂ ਵੀਡੀਓ ਸੁਣ ਸਕਦੇ ਹੋ ਜਿਨ੍ਹਾਂ ਨੇ ਨਹੀਂ ਸੁਣੀਆਂ ਉਹ ਦੁਬਾਰਾ ਇਸ ਗੱਲ ਨੂੰ ਇੱਕ ਵਾਰੀ ਫੇਰ ਰਿਪੀਟ ਕਰਕੇ ਸੁਣ ਕੇ ਦੇਖਣਾ ਵੀ ਪੁਲਿਸ ਖੁਦ ਕਹਿ ਰਹੀ ਹੈ ਵੀ ਇੰਨੇ ਬੰਦੇ ਆ ਗਏ ਹੁਣ ਤੁਹਾਡੇ ਘਰਾਂ ਤੇ ਹਮਲਾ ਕੀਤਾ ਜਾਊਗਾ ਤੇ ਉਹਦੇ ਤਾਂ ਦੱਸੋ ਫਿਰ ਅਸੀਂ ਹਥਿਆਰ ਨਾ ਚੱਕਦੇ ਤਾਂ ਕੀ ਕਰਦੇ ਜਾਨੀ ਤੁਸੀਂ ਕਹਿ ਸਕਦੇ ਹੋ ਆਪੀ ਸੈਲਫ ਡਿਫੈਂਸ ਵਾਸਤੇ ਇਹ ਹਥਿਆਰ ਉਹ ਆਪਣੇ ਬਚਾਅ ਵਾਸਤੇ ਅਸੀਂ ਵਰਤ ਸਕਦੇ ਲੋਕਾਂ ਵਰਤ ਸਕਦੇ ਜੀ ਉਹ ਤਾਂ ਕਿਤੇ ਵੀ ਨਹੀਂ ਲਿਖਿਆ ਗਿਆ ਵੀ ਜੇ ਆਪਣੇ ਕੋਲੇ ਕੋਈ ਗਲਤ ਅਸਲਾ ਹੋਵੇ ਫਿਰ ਤਾਂ ਆਪਾਂ ਸੋਚਦਾ ਦੇ ਨਹੀਂ ਆਪਾਂ ਨਹੀਂ ਕਰ ਸਕਦੇ ਜਦੋਂ ਲਾਇਸੈਂਸ ਇਹ ਤਿਆਰ ਹੈ ਗਿਆ ਉਹ ਤਾਂ ਅਸੀਂ ਆਪਦੀ ਸੈਲਫ ਡਿਫੈਂਸ ਵਾਸਤੇ ਇੱਕ ਫੈਰ ਕੀਤਾ ਸਾਨੂੰ ਸਾਡੇ ਤੇ ਪਰਚੇ ਪਾਏਗੇ ਕੀ ਗੱਲ ਹੈ ਜੀ ਇਹ ਪਰਚੇ ਸਾਡੇ ਤੇ ਕਿਉਂ ਪਾਏ ਗਏ ਜਿਹੜਾ ਬੰਦਾ 200 ਬੰਦੇ ਦਾ ਹਜੂਮ ਲੈ ਕੇ ਇੱਟਾ ਰੋੜੇ ਵੜਾ ਰਿਹਾ ਸਾਡੇ ਤਿੰਨ ਘਰਾਂ ਨੂੰ ਨੇ ਤੈਸ ਨੈਸ ਕਰਤਾ ਤੁਹਾਡਾ ਮੀਡੀਆ ਜਾ ਕੇ ਦੇਖ ਰਿਹਾ ਸਾਰਾ ਕੁਝ ਦਿਖਾ ਰਿਹਾ ਫਿਰ ਵੀ ਤੁਸੀਂ ਇਹ ਗੱਲ ਦਾ ਸੋਚੋ ਵੀ ਉਹ ਬੱਚੇ ਕਿਵੇਂ ਹੋਣਗੇ ਉਥੋਂ ਕਿਵੇਂ ਉਹ ਪਰਿਵਾਰ ਉਥੋਂ ਨਿਕਲ ਕੇ ਗਏ ਹੋਣਗੇ ਜਿੰਨਾ ਕੁਝ ਉਹਨਾਂ ਦੇ ਘਰਾਂ ਚ ਵੱਜਿਆ ਹੋਇਆ ਉਹਨਾਂ ਦਾ ਖਾਮੀ ਆ ਜਾ ਕੋਣ ਭੁਗਤੂਗਾ ਜੀ ਆ ਕੋਈ ਕਿਸਾਨ ਜਥੇਬੰਦੀਆਂ ਨੇ ਵੀ ਉਹਨਾਂ ਦੀ ਡਟ ਕੇ ਹਮਾਇਤ ਕੀਤੀ ਹੈ ਜੀ ਵੀਰ ਕਿਸਾਨ ਜਥੇਬੰਦੀਆਂ ਦਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਮੈਂ ਉਹਨਾਂ ਮੋਰੇ ਹੱਥ ਬੰਨ ਕੇ ਬੇਨਤੀ ਕਰਦੀ ਆਂ ਵੀ ਕਿਸਾਨ ਜਥੇਬੰਦੀਆਂ ਸਿਰਫ ਇੱਕ ਪੱਖਸ਼ ਨਾ ਦੇਖਣ ਕਮ ਸੇ ਕਮ ਸਾਡਿਆਂ ਵੀ ਪੱਖਸ਼ ਰੱਖਣ ਆਪਸੇ ਕਮ ਆ ਕੇ ਦੇਖਣ ਦਾ ਸਹੀ ਵੀ ਕੀ ਕੁਝ ਹੋ ਰਿਹਾ ਹੈ ਕਿ ਉਹ ਵਾਕਿਆ ਵਿੱਚ ਜਿਹੜਾ ਕੁਝ ਉਹ ਦਿਖਾਇਆ ਜਾ ਰਿਹਾ ਉਹ ਹੀ ਹੈ ਅੰਨੇ ਕਿਸੇ ਨੂੰ ਕੀ ਮਾਮ ਦੇ ਮੇਰੀ ਗਰੀਬੀ ਨਾਲ ਜੋੜਿਆ ਗਿਆ ਮਾਮਲਾ ਜਾਂ ਜਾਤੀ ਵਾਲਾ ਜੋੜਿਆ ਗਿਆ ਸੀ ਵੀਰ ਜੀ ਅਮੀਰੀ ਗਰੀਬੀ ਦਾ ਤਾਂ ਇੱਥੇ ਕੋਈ ਮੁੱਦਾ ਹੀ ਨਹੀਂ ਸੀਗਾ ਇਹ ਜੇ ਨਾਲੀ ਦਾ ਜਿਹੜਾ ਮੁੱਦਾ ਸੀਗਾ ਉਹ ਇੱਕ ਕੱਲਾ ਅਮੀਰਾਂ ਦਾ ਕੋਈ ਜਾਂ ਗਰੀਬਾਂ ਦਾ ਕੋਈ ਪਾਣੀ ਦਾ ਨਹੀਂ ਸੀਗਾ ਉਹ ਦੋਵੇਂ ਤਰ੍ਹਾਂ ਦਾ ਪਾਣੀ ਉਸੇ ਚ ਪੈ ਰਿਹਾ ਉਹਨਾਂ ਦਾ ਕੁਲਦੀਪ ਸਰਪੰਚ ਦਾ ਖੁਦ ਦਾ ਪਾਣੀ ਵੀ ਉਸੇ ਛੱਪੜ ਚ ਪੈ ਰਿਹਾ ਉਹਦੇ ਚ ਨਾ ਤਾਂ ਕੋਈ ਪਾਣੀ ਵਾਟਰ ਬਕਸ ਤੋਂ ਪਾਣੀ ਉਹਦੇ ਪੈ ਪਾਰੀ ਆ ਉਹ ਕਾਫੀ ਟਾਈਮ ਲਿਆ ਬੰਦ ਹੋ ਚੁੱਕੀਆਂ ਪੈਸਾ ਇਹ ਸਾਰਾ ਪਾਣੀ ਛੱਪੜ ਚ ਪੈ ਰਿਹਾ ਸਾਰੇ ਘਰਾਂ ਦਾ ਪਾਣੀ ਪੈ ਰਿਹਾ ਬਸ ਇਹ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਵੀ ਉਹਨਾਂ ਨੇ ਕਿਉਂ ਇਸ ਨੂੰ ਉਦ ਦੇ ਨੂੰ ਵੈਸੇ ਹੀ ਉਛਾਲ ਦਿੱਤਾ ਇੰਨਾ ਕਿਉਂ ਇਹਨੂੰ ਇੰਨਾ ਹਾਈ ਲੈਵਲ ਕਰ ਫਿਕਰ ਪਹੁੰਚਾ ਦਿੱਤਾ ਹਾਂਜੀ ਇਹ ਜਿਹੜਾ ਫਿਰ ਉਹਨਾਂ ਦੇ ਪਰਚੇ ਹੋਏ ਸੀਗੇ ਹਾਂਜੀ 38 ਬੰਦੇ ਉਹਨਾਂ ਦੇ ਅੰਦਰ ਕੀਤੇ ਉਸ ਤੋਂ ਬਾਅਦ ਗੰਦੂਰ ਸਿੰਘ ਤੇ ਪਰਚਾ ਪੁਲਿਸ ਨੇ ਕੀਤਾ ਹਾਂਜੀ ਕੱਲ੍ਹ ਪਾਸੋਂ ਹਾਂਜੀ ਤਾਂ ਫਿਰ ਕੀ ਹੈ ਤੁਸੀਂ ਸਮਝਦੇ ਹੋ ਵੀ ਧਰਨੇ ਪਰਦਲ ਸੰਜ ਨੇ ਕਿਤੇ ਆ ਉਹਨਾਂ ਦੇ ਦਰਵਾਜ ਕੀਤਾ ਪੁਲਿਸ ਨੇ ਸਾਰਾ ਕੁਝ ਪਹਿਲੋਂ ਸਕੀਮ ਬਣੀ ਵੀ ਹੋਈ ਸੀਗੀ ਸਰ ਇਹ ਸਾਰਾ ਕੁਝ ਪਹਿਲੋਂ ਉਹਨਾਂ ਦਾ ਸੋਚਿਆ ਸਮਝਿਆ ਸੀਗਾ ਵੀ ਕੀ ਕੀ ਕਰਦੇ ਐ ਦੂਬਾਦ ਕੀ ਕਰਨਾ ਤੇ ਕਿਉਂ ਇਹਨਾਂ ਨੂੰ ਪਸਾਉਣਾ ਹੈ ਨਹੀਂ ਪੁਲਿਸ ਪੁਲਿਸ ਸਾਡੀ ਵੀ ਪ੍ਰੋਟੈਕਸ਼ਨ ਕਰ ਸਕਦੀ ਸੀਗੀ ਪੁਲਿਸ ਦਾ ਆਈ ਵੀ ਉਸ ਹੱਬ ਨਾਲ ਹੈ ਤੁਸੀਂ ਦੇਖਦੇ ਹੋ ਸੋ ਉਹਨਾਂ ਨੂੰ ਵੀ ਸ਼ਾਇਦ ਪਹਿਲੋਂ ਇਹ ਲੱਗਿਆ ਹੋਣਾ ਵੀ ਥੋੜੇ ਬੰਦੇ ਆ ਵੀ ਚਲੋ ਸ਼ਾਇਦ ਰਾਜੀ ਨਾ ਹੋ ਜੇ ਜਾਂ ਕੁਝ ਹੋ ਜੇ ਉਹਨਾਂ ਨੇ ਵੀ ਵੈਸੇ ਉਹਨਾਂ ਨੇ ਮੱਥਾ ਉਹਨਾਂ ਨੇ ਪੂਰਾ ਮੱਥਾ ਘਪਾਈ ਕੀਤੀ ਪਰ ਥੋੜੇ ਟਾਈਮ ਬਾਅਦ ਸਾਰਾ ਪ੍ਰਸ਼ਾਸਨ ਹੀ ਉਹਨਾਂ ਵੱਲ ਦਾ ਹੋ ਗਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਨਹੀਂ ਪ੍ਰਸ਼ਾਸਨ ਦੇ ਤਾਂ ਖੁਦ ਹੀ ਤਾਂ ਵਟੇ ਵੱਜੇ ਉਹ जख्मी ਹੋਏ ਪਰ ਪੁਲਿਸ ਦੇ ਕਿੰਨੇ ਲੋਕ ਦਿੱਲੀ ਕੇਂਦਰ ਤੋਂ ਉਹਨਾਂ ਦੇ ਨਾਲ ਆਲੇ ਨਾਲ ਸਰ ਉਹ ਤਾਂ ਸਾਫ਼ ਦਿਖ ਰਿਹਾ ਪਹਿਲੋਂ ਉਹਨਾਂ ਨੇ ਆ ਕੇ ਜ਼ਰੂਰ ਇਹ ਕੀਤਾ ਮੈਨੂੰ ਤਾਂ ਇਹ ਵੀ ਸਭ ਕੁਝ ਡਰਾਮਾ ਹੀ ਲੱਗ ਰਿਹਾ ਇਹ ਵੀ ਸਭ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਨ ਸਰ ਪ੍ਰਸ਼ਾਸਨ ਦੋਈ ਵੀ ਸਿਰਫ ਇੱਕ ਪੱਖ ਨੂੰ ਨਾ ਸੁਣਿਆ ਜਾਵੇ ਸਾਡੇ ਤੇ ਜੋ ਪਰਚੇ ਪਾਏ ਗਏ ਹੈ ਇੱਕ ਵਾਰੀ ਇੱਕ ਵਾਰੀ ਇਹ ਆ ਕੇ ਮੌਕੇ ਤੇ ਦੇਖਣ ਵੀ ਵਾਕਿਆ ਮੈਂ ਜੋ ਕੁਝ ਵਿਖਾਇਆ ਗਿਆ ਉਹ ਸੱਚ ਹੈ ਅੱਛਾ ਤੁਹਾਡੇ ਘਰ ਤੇ ਵੀ ਕੋਈ ਤੜਪੰਦ ਕੀਤੀ ਕਿਸ ਨੇ ਸਾਡੇ ਘਰ ਤੇ ਕਰ ਪਹੁੰਚ ਚੁੱਕੇ ਸੀ ਸਰ ਸਾਡੇ ਘਰ ਦੇ ਸਾਡੇ ਤਾਇਆ ਜੀ ਦਾ ਨਾਲ ਘਰ ਸਾਰਾ ਕੁਝ ਉਹਨਾਂ ਦਾ ਪਹੁੰਚੇ ਸੀ ਉਹ ਤੁਸੀਂ ਆਪ ਵੀ ਵੀਡੀਓ ਦੇਖ ਚੁੱਕੇ ਹੋ ਦੇਖ ਸਕਦੇ ਹੋ ਤੁਸੀਂ ਮੋਲ ਸਿੰਘ ਜੀ ਪਿਛਲੇ ਦਿਨੀ ਚੰਦਪਾਣ ਚ ਜਿਹੜਾ ਕੁਝ ਹੋਇਆ ਉਦੋਂ ਜਿਹੜੇ ਮਜ਼ਦੂਰਾਂ ਵਾਲੇ ਧਿਰ ਸੀ ਉਹਨੇ ਇਲਜ਼ਾਮ ਲਾਇਆ ਕਿ ਜਿਹੜਾ ਵਿਧਾਇਕ ਹੈ ਉਹ ਦੂਸਰੀ ਧਿਰ ਦੀ ਹਮਾਇਤ ਕਰ ਰਿਹਾ ਹੈ ਇਸ ਕਰਕੇ ਸਾਡੇ ਤੇ ਇਹ ਸਾਰਾ ਕੁਝ ਤਸੱਦਦ ਹੋਇਆ ਪੁਲਿਸ ਕੇਸ ਹੋਇਆ ਹੁਣ ਜਦੋਂ ਦੂਸਰੀ ਧਿਰ ਤੇ ਵੀ ਪਰਚਾ ਦਰਜ ਹੋ ਗਿਆ ਕਿਨ ਕਮਲਬੀਰ ਸਿੰਘ ਤੇ ਉਹਦੇ ਭਰਾ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਅੱਜ ਇਲਜ਼ਾਮ ਲਾਇਆ ਕਿ ਵਿਧਾਇਕ ਜਿਹੜਾ ਹੈ ਉਹ ਦੂਸਰੀ ਧਿਰ ਦੀ ਜਿਹੜੇ ਮਜ਼ਦੂਰਾਂ ਦੀ ਧਿਰ ਜਾਂ ਸਰਪੰਚ ਦੀ ਧਿਰ ਦੀ ਪੱਖਪੂਰਤਾ ਹੈ ਤਾਂ ਕੀ ਕਹੋਗੇ ਵੇਖੋ ਮੈਂ ਇਹੀ ਕਹਿਣਾ ਚਾਹੁੰਦਾ ਉਹ ਵੀ ਇਲਜ਼ਾਮ ਲਾ ਰਿਹਾ ਤੇ ਉਹ ਵੀ ਇਲਜ਼ਾਮ ਲਾ ਰਿਹਾ ਤੁਸੀਂ ਆਪ ਹੀ ਵੇਖ ਲਓ ਮੈਂ ਕਿਹੜੀ ਤਰ ਦੇ ਨਾਲ ਆ ਪਰ ਮੈਂ ਇਹ ਕਦੇ ਨਹੀਂ ਚਾਹੁੰਦਾ ਵੀ ਹਲਕੇ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਮੇਰਾ ਮੈਂ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦਾ ਮੇਰੇ ਹਲਕੇ ਤੇ ਕਿਸੇ ਵੀ ਪਿੰਡ ਦੇ ਵਿੱਚ ਜਿਹੜੀ ਹਿੰਸਾ ਹੋਵੇ ਸੋ ਜਿਹੜਾ ਇਹ ਨਾਲੀ ਦਾ ਮਸਲਾ ਇਹ ਸਿਵਲ ਪ੍ਰਸ਼ਾਸਨ ਦਾ ਮਸਲਾ ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਇਹ ਜਿਹੜਾ ਨਾਲੀ ਦਾ ਮਸਲਾ ਹੱਲ ਕੀਤਾ ਜਾਵੇ ਦੂਜੀ ਜਿਹੜੀ ਇਹ ਗੱਲ ਹੋਈ ਆ ਉਦੇ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕਾ ਹੁਣ ਵੀ ਜੋ ਵੀ ਜਿਹੜਾ ਸਹੀ ਕਾਰਵਾਈ ਆ ਉਹ ਕੀਤੀ ਜਾਵੇ ਉਹਦੇ ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਹੁਣ ਦੂਜੀ ਧਿਰ ਨੇ ਇਲਜ਼ਾਮ ਲਾਇਆ ਪਹਿਲਾਂ ਉਹ ਲਾਉਂਦੇ ਸੀ ਜੇ ਡਲੇ ਮਾਰਨਾ ਗਲਤ ਹੈ ਤਾਂ ਮਨਲਾ ਦਾ ਗੋਲੀ ਚਲਾਉਣਾ ਵੀ ਗਲਤ ਆ ਫੈਰ ਕਰਨਾ ਵੀ ਗਲਤ ਆ ਸੋ ਦੋਨਾਂ ਤੇ ਰਾਸਤੇ ਹੀ ਆ ਵੀ ਪਿੰਡ ਚ ਭਾਈਚਾਰਾ ਆਪਦਾ ਬਣਾ ਕੇ ਰੱਖੋ ਇਹ ਐਡਾ ਵੱਡਾ ਮਸਲਾ ਹੈ ਨਹੀਂ ਸੀ ਜਿੰਨਾ ਵੱਡਾ ਬਣ ਗਿਆ ਸੋ ਮੈਂ ਦੂਜੇ ਵੀ ਜਿਹੜੇ ਸਹਿਰਦ ਲੋਕ ਆ ਜਿਹੜੇ ਨਾਲ ਆ ਉਹਨਾਂ ਨੂੰ ਵੀ ਮੈਂ ਇਹੀ ਕਹਿਣਾ ਇਸ ਗੱਲ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਪਿੰਡ 'ਚ ਭਾਈਚਾਰਾ ਬਣਾਇਆ ਜਾਵੇ। ਬਾਕੀ ਜਿਹੜਾ ਮਸਲਾ ਉਹ ਪੁਲਿਸ ਪ੍ਰਸ਼ਾਸਨ ਦੇ ਕੋਲੇ ਆ ਮੈਨੂੰ ਪੂਰਨ ਆਸ ਆ ਵੀ ਉਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਹੈਂਡਲ ਕਰ ਲੈਣਗੇ।